ਫਗਵਾੜਾ ਵਿਖੇ ਉਸ ਸਮੇਂ ਇੱਕ ਹਾਦਸਾ ਵਾਪਰ ਗਿਆ, ਜਦੋਂ PRTC ਦੀ ਬੱਸ ਨੇ ਇੱਕ ਐਕਟਿਵਾ ਤੇ ਜਾ ਰਹੇ ਨੌਜਵਾਨ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਇਸ ਹਾਦਸੇ ਵਿੱਚ ਉਕਤ ਨੌਜਵਾਨ ਨੂੰ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ। ਮੌਕੇ ਤੇ ਮਿਲੇ ਆਧਾਰ ਕਾਰਡ ਮੁਤਾਬਕ ਨੌਜਵਾਨ ਦੀ ਪਹਿਚਾਣ ਗੁਰਪ੍ਰੀਤ ਸਿੰਘ ਵਾਸੀ ਗ੍ਰੀਨ ਪਾਰਕ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ PRTC ਦੀ ਬੱਸ jalandhar ਤੋਂ ਲੁਧਿਆਣਾ ਜਾ ਰਹੀ ਸੀ ਅਤੇ ਇਸ ਹਾਦਸੇ ਤੋਂ ਬਾਅਦ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਇਸ ਘਟਨਾ ਨੂੰ ਲੈ ਕੇ ਪੁਲਿਸ ਜਾਂਚ ਕਰ ਰਹੀ ਹੈ।
ਸਰ, PRTC ਬੱਸ ਦੀ ਸੀਗੀ ਤੇ ਇਹ ਭਾਜੀ ਹੁਣੀ ਪਤਾ ਨਹੀਂ ਐਕਟਿਵਾ ਤੇ ਸੀ, ਪਤਾ ਨਹੀਂ ਮੋਟਰਸਾਈਕਲ ਤੇ ਸੀਗੇ। ਇਹਨਾਂ ਦੇ ਵਿੱਚ ਮਾਰੀ, ਰੋਡ ਦੇ ਉੱਤੇ ਡਿੱਗੇ ਪਏ ਸੀਗੇ, ਕੋਈ ਹੱਥ ਨਹੀਂ ਸੀ ਪਾਉਂਦਾ। ਫਿਰ ਮੈਂ ਫੁਰਤੀ ਨਾਲ ਇਹਨਾਂ ਨੂੰ ਇੱਥੇ ਸਿਵਲ ਹਸਪੀਟਲ ਲੈ ਕੇ ਆਇਆ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿੱਦਾਂ ਮਤਲਬ ਕਿ ਇਹ ਮਤਲਬ ਕਿ ਸੜਕ ਦੇ ਹਾਦਸੇ ਦੇ ਵਿੱਚ ਸ਼ਿਕਾਰ ਹੋਏ ਆ ਐਕਸੀਡੈਂਟ ਦੇ, ਕੀ ਕਹਿਣਾ ਚਾਹੁੰਦੇ ਹੋ?
ਸਰ ਦੇਖੋ, ਜਦੋਂ ਐਕਸੀਡੈਂਟ ਹੋ ਜਾਂਦਾ ਹਮੇਸ਼ਾ ਪਹਿਲਾਂ ਸਿਵਲ ਹਸਪੀਟਲ ਲੈ ਜਾਣ ਦੀ ਕੋਸ਼ਿਸ਼ ਕਰੋ, ਕਿਉਂ ਬੰਦੇ ਦੀ ਜਾਨ ਬਚ ਚੁੱਕੀ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸਰ ਪਲਾਈ ਗੇਟ ਮੁਹੱਲੇ ਦਾ ਜੀ।
ਤੇ ਜਿਹੜਾ ਇਹ ਤੁਸੀਂ ਵਧੀਆ ਕੰਮ ਕਰ ਰਹੇ ਆ, ਹੋਰਾਂ ਨੂੰ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਅਪੀਲ?
ਸਰ ਬਸ ਇਹੀ ਆ ਕਿ ਅਪੀਲ, ਜਦੋਂ ਵੀ ਕੋਈ ਆਉਂਦਾ ਤਾਂ ਤੁਹਾਨੂੰ ਹਾਦਸਾ ਦੀਦਾ ਵਾ ਤੇ ਤੁਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਟ੍ਰੀਟਮੈਂਟ ਲਈ ਹਸਪੀਟਲ ਐਡਮਿਟ ਕਰਵਾਇਆ ਜਾਵੇ।
ਤੇ ਸਾਰੇ ਕੁਝ ਪਤਾ ਲੱਗਾ ਕਿੱਥੇ ਦਾ ਵਾ?
ਸਰ ਨਹੀਂ, ਅਣਪਛਾਤਾ, ਮੈਨੂੰ ਪਤਾ ਨਹੀਂ ਇਹ ਕਿੱਥੇ ਦੇ ਆ, ਅਣਪਛਾਤੇ ਆ ਜੀ।
ਤੇ ਇਕੱਲੇ ਹੀ ਸੀਗੇ?
ਇਹ ਇਕੱਲੇ ਹੀ ਸੀਗੇ ਜੀ। ਇਹ ਰੋਡ ਦੇ ਉੱਤੇ ਲੰਮੇ ਪਏ ਸੀਗੇ, ਕੋਈ ਹੱਥ ਨਹੀਂ ਸੀ ਪਾਉਂਦਾ। ਫਿਰ ਮੈਂ ਕਾਹਲੀ ਕਾਹਲੀ ਕਿਸੇ ਦੀ ਗੱਡੀ ਨੂੰ ਵਿੱਚ ਬਿਠਾ ਕੇ ਤੇ ਹਸਪੀਟਲ ਲੈ ਕੇ ਆਇਆ।
ਸਰ ਹੋਇਆ ਕਿੱਥੇ ਕੁਝ ਪਤਾ ਚੱਲਿਆ?
ਸਰ ਇਹ ਕੋਟਕ ਮਹਿੰਦਰਾ ਬੈਂਕ ਮੂਹਰੇ, ਨੀਟੇ ਦੇ ਬਿਲਕੁਲ ਨਾਲ।
ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਇਹ ਐਕਸੀਡੈਂਟ ਦਾ ਮਾਮਲਾ ਜੀ, ਇਹ ਇਤਲਾਹ ਮਿਲੀ ਸੀਗੀ, ਬੋਡੀ ਦੇਖੀ, ਉਹ ਡੈਡ ਆ, ਬਰੋਡ ਡੈਡ ਆ, ਹਸਪਤਾਲ ਆਇਆ ਉਹ। ਬਾਕੀ ਬੱਗੂ ਜਾ ਕੇ ਦੇਖਦੇ ਹਾਂ, ਜੋ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊ।
ਸਰ ਕੋਈ ਪਹਿਚਾਣ ਵਗੈਰਾ ਹੋਈ ਕਿੱਥੇ ਦੇ ਰਹਿਣ ਵਾਲੇ ਆ?
ਹਾਂ, ਪਛਾਣ ਹੋਈ ਉਹਦੀ।
ਹਾਂਜੀ।
ਉਹ ਗੁਰਪ੍ਰੀਤ ਸਿੰਘ ਹੈਗੇ ਆ।
ਹਾਂਜੀ।
ਗ੍ਰੀਨ ਪਾਰਕ ਦੇ।
ਹਾਂਜੀ ਹਾਂਜੀ।
ਉਹ ਵੀ ਆਧਾਰ ਕਾਰਡ ਤੋਂ ਉਹਦੀ ਪਛਾਣ ਹੋਈ ਆ, ਗੁਰਪ੍ਰੀਤ ਸਿੰਘ son of Hardeep Singh, F4 green park Phagwara.
Sir ਇਹ ਕਿਹਦੇ ਕਿਹਦੇ ਵਿੱਚ ਹੋਇਆ ਐਕਸੀਡੈਂਟ, ਕੁਝ ਪਤਾ ਚੱਲਿਆ?
ਇਹ PRTC ਬੱਸ ਆ ਜੀ, PB 08 DS 2274। ਪਤਾ ਲੱਗਾ, ਬਾਕੀ ਮੌਕਾ ਜਾ ਕੇ ਦੇਖਦੇ ਹਾਂ।
ਤੇ ਸਰ ਇਹ ਬੱਸ ਵਾਲਾ ਫਰਾਰ ਹੈ ਜਾਂ?
ਬੱਸ ਵਾਲਾ ਫਰਾਰ ਹੈ।